ਦੋਸਤੋ, ਅੱਜ ਦਾ ਕਿੱਸਾ ਉਸ ਵੇਲੇ ਦਾ ਜਦੋਂ ਮਰਹੂਮ ਪੰਜਾਬੀ ਗਾਇਕ ਅਮਰ ਸਿੰਘ ਚਮਕੀਲੇ ਨੂੰ ਬਾਲੀਵੁੱਡ ਦੀ ਇੱਕ ਹਿੰਦੀ ਫਿਲਮ ਵਿੱਚ ਕੰਮ ਕਰਨ ਦਾ ਆਫਰ ਆਉਂਦਾ ਹੈ, ਜਿਸ ਫਿਲਮ ਦੀ ਹੀਰੋਇਨ ਵੀ ਕੋਈ ਆਮ ਨਹੀਂ ਸੀ, ਬਲਕਿ ਉਹਨਾਂ ਸਮਿਆਂ ਦੀ ਸਭ ਤੋਂ ਖੂਬਸੂਰਤ ਅਤੇ ਸਭ ਤੋਂ ਵੱਧ ਮਸ਼ਹੂਰ ਹੀਰੋਇਨ ਸ਼੍ਰੀਦੇਵੀ ਨਾਲ ਬਤੌਰ ਹੀਰੋ ਫਿਲਮ ਬਣਾਉਣਾ ਸੀ। ਇਹ ਆਫਰ ਖੁਦ ਸ਼੍ਰੀਦੇਵੀ ਵੱਲੋਂ ਦਿੱਤਾ ਜਾਂਦਾ ਹੈ, ਜੋ ਫਿਲਮ ਵਿੱਚ ਚਮਕੀਲੇ ਦੀ ਹੀਰੋਇਨ ਬਣਨ ਵਾਸਤੇ ਉਤਾਵਲੀ ਹੋ ਰਹੀ ਹੁੰਦੀ ਹੈ। ਪਰ ਸ਼੍ਰੀਦੇਵੀ ਨੂੰ ਅੱਗੋਂ ਚਮਕੀਲੇ ਨੇ ਜੋ ਜਵਾਬ ਦਿੱਤਾ, ਉਹ ਵੀ ਬੜਾ ਬਾਕਮਾਲ ਸੀ, ਜਿਸ ਨੂੰ ਸੁਣ ਕੇ ਹਰੇਕ ਪੰਜਾਬੀ ਨੂੰ ਮਾਣ ਮਹਿਸੂਸ ਹੋਵੇਗਾ। ਦੋਸਤੋ, ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬੀ ਗਾਇਕ ਅਮਰ ਸਿੰਘ ਚਮਕੀਲੇ ਦੀ ਬਾਲੀਵੁੱਡ ਦੀ ਖੂਬਸੂਰਤ ਹੀਰੋਇਨ ਸ਼੍ਰੀਦੇਵੀ ਨਾਲ ਹੋਈ ਪਹਿਲੀ ਮੁਲਾਕਾਤ ਦੇ ਇੱਕ ਰੌਚਕ ਕਿੱਸੇ ਦੀ। ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਮਰਹੂਮ ਗਾਇਕ ਅਮਰ ਸਿੰਘ ਚਮਕੀਲਾ, ਜਿਸ ਨੂੰ ਅੱਜ ਵੀ ਪੰਜਾਬ ਦਾ ਬੱਚਾ ਬੱਚਾ ਜਾਣਦਾ, ਬਹੁਤ ਸਾਰੀਆਂ ਫਿਲਮਾਂ ਚਮਕੀਲੇ ਦੀ ਜ਼ਿੰਦਗੀ ਉੱਪਰ ਬਣੀਆਂ, ਜਿਨ੍ਹਾਂ ਨੇ ਅੱਜ ਦੀ ਪੀੜ੍ਹੀ ਨੂੰ ਅਮਰ ਸਿੰਘ ਚਮਕੀਲੇ ਤੋਂ ਜਾਣੂ ਕਰਵਾਇਆ ਏ। ਬੇਸ਼ੱਕ ਚਮਕੀਲੇ ਉੱਤੇ ਲੱਚਰ ਗੀਤਾਂ ਨੂੰ ਗਾਉਣ ਦਾ ਧੱਬਾ ਲੱਗਦਾ, ਪਰ ਉਸ ਦੇ ਹੋਰ ਵੀ ਬਹੁਤ ਸਾਰੇ ਧਾਰਮਿਕ ਗੀਤ ਜੋ ਬਾਕਮਾਲ ਹਨ, ਜਿਨ੍ਹਾਂ ਨੂੰ ਅੱਜ ਵੀ ਵੱਜਦੇ ਸੁਣਿਆ ਜਾ ਸਕਦਾ ਹੈ। ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੁੱਗਰੀ ਵਿੱਚ 1960 ਦੇ ਦਹਾਕੇ ਵਿੱਚ ਜੰਮਿਆ ਅਮਰ ਸਿੰਘ ਚਮਕੀਲਾ, ਜਿਸ ਦਾ ਘਰਦਿਆਂ ਵੱਲੋਂ ਨਾਮ ਧਨੀ ਰਾਮ ਰੱਖਿਆ ਜਾਂਦਾ ਹੈ। ਘਰ ਦੀ ਆਰਥਿਕ ਹਾਲਤ ਬੜੀ ਪਤਲੀ ਹੋਣ ਕਰਕੇ ਜ਼ਿੰਮੇਵਾਰੀਆਂ ਦਾ ਭਾਰ ਧਨੀ ਰਾਮ ਤੇ ਛੋਟੀ ਉਮਰ ਵਿੱਚ ਪੈ ਜਾਂਦਾ। ਛੋਟੀ ਉਮਰ ਵਿੱਚ ਹੀ ਘਰੋਂ ਪੈਸੇ ਕਮਾਉਣ ਲਈ ਉਹ ਚੱਲ ਪੈਂਦਾ। ਉਦੋਂ ਉਹ ਲੁਧਿਆਣੇ ਦੀ ਹੌਜ਼ਰੀ ਫੈਕਟਰੀ ਵਿੱਚ ਮਜ਼ਦੂਰੀ ਕਰਦਾ ਹੁੰਦਾ ਸੀ ਤੇ ਮਜ਼ਦੂਰੀ ਕਰਦਿਆਂ ਕਰਦਿਆਂ ਉਸ ਵਕਤ ਦੇ ਪ੍ਰਸਿੱਧ ਪੰਜਾਬੀ ਗਾਇਕ ਸੁਰਿੰਦਰ ਛਿੰਦੇ ਦੇ ਉਹ ਸੰਪਰਕ ਵਿੱਚ ਆ ਜਾਂਦਾ ਹੈ, ਜਿਸ ਨੂੰ ਉਸਨੇ ਆਪਣਾ ਉਸਤਾਦ ਧਰ ਕੇ ਗਾਇਕੀ ਦੇ ਗੁਣ ਸਿੱਖੇ ਤੇ ਫਿਰ ਛਿੰਦੇ ਤੋਂ ਸਿੱਖਦਾ ਸਿੱਖਦਾ ਧਨੀ ਰਾਮ ਛੋਟੀ ਉਮਰ ਵਿੱਚ ਹੀ ਪੰਜਾਬ ਦਾ ਮਕਬੂਲ ਗਾਇਕ ਅਮਰ ਸਿੰਘ ਚਮਕੀਲਾ ਬਣ ਗਿਆ। ਪੰਜਾਬ ਵਿੱਚ ਮਿਲੀ ਮਸ਼ਹੂਰੀ ਤੋਂ ਬਾਅਦ ਚਮਕੀਲੇ ਦੇ ਚਰਚੇ ਦੇਸ਼ਾਂ ਵਿਦੇਸ਼ਾਂ ਤੋਂ ਲੈ ਕੇ ਬਾਲੀਵੁੱਡ ਤੱਕ ਹੋਣ ਲੱਗੇ ਸਨ। ਹਰ ਕੋਈ ਸੰਗੀਤ ਅਤੇ ਫਿਲਮੀ ਦੁਨੀਆ ਨਾਲ ਜੁੜਿਆ ਵਿਅਕਤੀ ਚਮਕੀਲੇ ਦੇ ਨਾਲ ਕੰਮ ਕਰਨਾ ਚਾਹੁੰਦਾ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਬਾਲੀਵੁੱਡ ਵਿੱਚ ਚਮਕੀਲੇ ਦੀ ਆਵਾਜ਼ ਦਾ ਜਾਦੂ ਚੱਲਿਆ ਤਾਂ ਉਹਨਾਂ ਸਮਿਆਂ ਵਿੱਚ ਸ਼੍ਰੀਦੇਵੀ ਬਾਲੀਵੁੱਡ ਵਿੱਚ ਬੜੀ ਮਸ਼ਹੂਰ ਅਤੇ ਵੱਡੀ ਹੀਰੋਇਨ ਮੰਨੀ ਜਾਂਦੀ ਸੀ ਤੇ ਚਮਕੀਲੇ ਦੇ ਗੀਤ ਸੁਣ ਕੇ ਸ਼੍ਰੀਦੇਵੀ ਨੂੰ ਇੱਛਾ ਹੁੰਦੀ ਕਿ ਮੈਂ ਚਮਕੀਲੇ ਦੇ ਨਾਲ ਇੱਕ ਫਿਲਮ ਬਣਾਵਾਂ, ਜਿਸ ਵਿੱਚ ਚਮਕੀਲਾ ਹੀਰੋ ਹੋਵੇਗਾ ਤੇ ਮੈਂ ਹੀਰੋਇਨ। ਇੰਨੇ ਨੂੰ ਸਬੱਬ ਨਾਲ ਓਨੀਂ ਦਿਨੀਂ ਕੈਨੇਡਾ ਵਿੱਚ ਇੱਕ ਸ਼ੋਅ ਚੱਲਿਆ ਕਰਦਾ ਸੀ, ਜਿੱਥੇ ਪਹਿਲੀ ਵਾਰ ਸ਼੍ਰੀਦੇਵੀ ਦੀ ਚਮਕੀਲੇ ਦੇ ਨਾਲ ਮੁਲਾਕਾਤ ਹੁੰਦੀ ਹੈ।
ਅਮਰ ਸਿੰਘ ਚਮਕੀਲਾ ਸ਼ੋਅ ਲਾਉਣ ਵਾਸਤੇ ਕੈਨੇਡਾ ਪਹੁੰਚਿਆ ਹੁੰਦਾ ਏ ਤੇ ਕੁਦਰਤੀ ਬਾਲੀਵੁੱਡ ਦੇ ਬਹੁਤ ਵੱਡੇ ਵੱਡੇ ਸਿਤਾਰੇ ਵੀ ਉਦੋਂ ਕੈਨੇਡਾ ਵਿੱਚ ਹੀ ਮੌਜੂਦ ਹੁੰਦੇ ਹਨ। ਇਹਨਾਂ ਸਿਤਾਰਿਆਂ ਵਿੱਚ ਸ਼੍ਰੀਦੇਵੀ ਵੀ ਸ਼ਾਮਲ ਹੁੰਦੀ ਹੈ। ਸ਼ੋਅ ਦੇ ਦੌਰਾਨ ਜਦੋਂ ਸ਼੍ਰੀਦੇਵੀ ਅਤੇ ਚਮਕੀਲਾ ਇੱਕ ਦੂਜੇ ਦੇ ਆਹਮੋ ਸਾਹਮਣੇ ਆਉਂਦੇ ਹਨ, ਤਾਂ ਪਹਿਲਾਂ ਚਮਕੀਲਾ ਸ਼੍ਰੀਦੇਵੀ ਦੇ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਨਗੀਨਾ ਫਿਲਮ ਦੀ ਹੀਰੋਇਨ ਹੋ। ਇਹ ਗੱਲ ਸੁਣ ਕੇ ਸ਼੍ਰੀਦੇਵੀ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਸ ਸਮੇਂ ਸ਼੍ਰੀਦੇਵੀ ਬਾਲੀਵੁੱਡ ਦੀਆਂ ਸਭ ਤੋਂ ਵੱਡੀਆਂ ਹੀਰੋਇਨਾਂ ਵਿੱਚ ਗਿਣੀ ਜਾਂਦੀ ਸੀ, ਪਰ ਚਮਕੀਲੇ ਨੇ ਉਸ ਨੂੰ ਪਛਾਣਿਆ ਤੱਕ ਨਹੀਂ, ਕਿਉਂਕਿ ਚਮਕੀਲਾ ਬਹੁਤ ਘੱਟ ਹਿੰਦੀ ਫਿਲਮਾਂ ਦੇਖਦਾ ਹੁੰਦਾ ਸੀ। ਇਸ ਵਾਰ ਉਸਨੇ ਕੁਦਰਤੀ ਇਕੱਲੀ ਨਗੀਨਾ ਫਿਲਮ ਨਵੀਂ-ਨਵੀਂ ਵੇਖੀ ਹੁੰਦੀ, ਜਿਸ ਕਰਕੇ ਉਸ ਨੂੰ ਸ਼੍ਰੀਦੇਵੀ ਦੀ ਸ਼ਕਲ ਤਾਂ ਚੇਤੇ ਸੀ, ਪਰ ਉਸ ਦਾ ਨਾਮ ਨਹੀਂ ਸੀ ਪਤਾ। ਇੰਨੇ ਨੂੰ ਸਟੇਜ ਉੱਤੇ ਚਮਕੀਲੇ ਦੇ ਗਾਉਣ ਦੀ ਵਾਰੀ ਆ ਜਾਂਦੀ ਹੈ ਤੇ ਜਦੋਂ ਚਮਕੀਲਾ ਸਟੇਜ ਤੇ ਜਾਂਦਾ ਹੈ ਤਾਂ ਉੱਥੇ ਸਾਰਾ ਹਾਲ ਹੀ ਤਾੜੀਆਂ ਨਾਲ ਗੂੰਜ ਉੱਠਦਾ। ਕਿਹਾ ਜਾਂਦਾ ਹੈ ਕਿ ਉਦੋਂ ਚਮਕੀਲੇ ਲਈ ਕਰੀਬ 10 ਮਿੰਟਾਂ ਤੱਕ ਲਗਾਤਾਰ ਤਾੜੀਆਂ ਵੱਜਦੀਆਂ ਰਹੀਆਂ ਸਨ। ਸ਼੍ਰੀਦੇਵੀ ਨੇ ਜਦੋਂ ਚਮਕੀਲੇ ਦੀ ਇਹ ਪ੍ਰਸਿੱਧੀ ਦੇਖੀ ਤਾਂ ਉਸਦੇ ਹੋਸ਼ ਹੀ ਉੱਡ ਗਏ ਕਿ ਕਿਸੇ ਪੰਜਾਬੀ ਨੂੰ ਕੈਨੇਡਾ ਵਰਗੇ ਮੁਲਕ ਵਿੱਚ ਵਸਦੇ ਭਾਰਤੀ ਇੰਨਾ ਪਿਆਰ ਵੀ ਦੇ ਸਕਦੇ ਹਨ। ਆਪਣੀ ਪਰਫਾਰਮੈਂਸ ਖਤਮ ਕਰਕੇ ਜਦੋਂ ਫਿਰ ਚਮਕੀਲਾ ਸਟੇਜ ਦੇ ਪਿੱਛੇ ਆਉਂਦਾ ਹੈ ਤਾਂ ਹੁਣ ਸ਼੍ਰੀਦੇਵੀ ਆਪ ਉਸ ਕੋਲ ਉੱਠ ਕੇ ਜਾਂਦੀ ਹੈ ਤੇ ਚਮਕੀਲੇ ਨੂੰ ਇੱਕ ਬਾਲੀਵੁੱਡ ਫਿਲਮ ਆਫਰ ਕਰਦਿਆਂ ਹੋਇਆਂ ਆਖਣ ਲੱਗੀ ਕਿ ਤੁਸੀਂ ਮੇਰੇ ਨਾਲ ਬਾਲੀਵੁੱਡ ਵਿੱਚ ਬਤੌਰ ਹੀਰੋ ਕੰਮ ਕਰੋਗੇ, ਜਿਸ ਵਿੱਚ ਮੈਂ ਹੀਰੋਇਨ ਹੋਵਾਂਗੀ। ਉਹਨਾਂ ਦਿਨਾਂ ਵਿੱਚ ਅਮਰ ਸਿੰਘ ਚਮਕੀਲਾ ਆਪਣੀ ਪ੍ਰਸਿੱਧੀ ਦੇ ਪੂਰੇ ਜੋਬਨ ਉੱਤੇ ਸੀ। ਕਿਹਾ ਜਾਂਦਾ ਹੈ ਕਿ ਸਾਲ ਵਿੱਚ ਚਮਕੀਲੇ ਦੇ 400 ਤੋਂ ਵੱਧ ਅਖਾੜੇ ਲੱਗ ਜਾਂਦੇ ਸਨ, ਪਰ ਸਟੇਜ ਦੇ ਮਗਰ ਖੜ੍ਹਾ ਜਦੋਂ ਉਹ ਬਾਲੀਵੁੱਡ ਦੀ ਸਭ ਤੋਂ ਖੂਬਸੂਰਤ ਅਤੇ ਸਭ ਤੋਂ ਮਸ਼ਹੂਰ ਹੀਰੋਇਨ ਸ਼੍ਰੀਦੇਵੀ ਦੇ ਮੂੰਹੋਂ ਇਸ ਆਫਰ ਨੂੰ ਸੁਣਦਾ ਹੈ ਤਾਂ ਇੱਕ ਵਾਰ ਉਹ ਉੱਥੇ ਖੜ੍ਹਾ ਖੜ੍ਹਾ ਹੀ ਸੋਚੀਂ ਪੈ ਜਾਂਦਾ ਹੈ ਤੇ ਫਿਰ ਚਮਕੀਲਾ ਪਟਾਕ ਦੇਣੀ ਸ਼੍ਰੀਦੇਵੀ ਨੂੰ ਇੱਕ ਜਵਾਬ ਦਿੰਦਾ ਕਿ ਨਹੀਂ ਜੀ, ਮੈਨੂੰ ਤੁਹਾਡਾ ਹੀਰੋ ਬਣਨ ਦੀ ਇਹ ਪੇਸ਼ਕਸ਼ ਮਨਜ਼ੂਰ ਨਹੀਂ ਹੈ, ਮੈਂ ਕਿਸੇ ਵੀ ਹਿੰਦੀ ਫਿਲਮ ਵਿੱਚ ਕੰਮ ਨਹੀਂ ਕਰਨਾ ਚਾਹੁੰਦਾ। ਚਮਕੀਲੇ ਦੇ ਮੂੰਹੋਂ ਨਾ ਸੁਣ ਕੇ ਸ਼੍ਰੀਦੇਵੀ ਅਚੰਭੇ ਵਿੱਚ ਪੈ ਜਾਂਦੀ ਹੈ ਤੇ ਹੈਰਾਨ ਹੁੰਦੇ ਹੋਏ ਪੁੱਛਦੀ ਹੈ ਕਿ ਮੈਂ ਇਸ ਵਕਤ ਦੀ ਭਾਰਤ ਦੀ ਸਭ ਤੋਂ ਮਸ਼ਹੂਰ ਅਦਾਕਾਰਾ ਹਾਂ ਤੇ ਤੂੰ ਮੇਰੇ ਨਾਲ ਹੀ ਫਿਲਮ ਕਰਨ ਤੋਂ ਮਨ੍ਹਾ ਕਰ ਰਿਹਾ ਹੈ, ਇਸ ਦੇ ਪਿੱਛੇ ਅਸਲੀ ਵਜ੍ਹਾ ਕੀ ਹੈ? ਇਸ ਦੇ ਜਵਾਬ ਵਿੱਚ ਚਮਕੀਲਾ ਥੋੜ੍ਹਾ ਮੁਸਕਰਾਉਂਦਾ ਹੋਇਆ ਉੱਤਰ ਦਿੰਦਾ ਹੈ ਕਿ ਪਹਿਲੀ ਗੱਲ ਇਹ ਹੈ ਕਿ ਮੈਂ ਹਿੰਦੀ ਫਿਲਮਾਂ ਬਹੁਤ ਹੀ ਘੱਟ ਵੇਖਦਾ ਹਾਂ। ਮੈਂ ਹੁਣੇ-ਹੁਣੇ ਇੱਕ ਫਿਲਮ ਨਗੀਨਾ ਵੇਖੀ ਸੀ, ਜਿਸ ਕਰਕੇ ਤੇਰੀ ਥੋੜ੍ਹੀ ਜਿਹੀ ਮੈਨੂੰ ਪਹਿਚਾਣ ਆ ਗਈ। ਰਹੀ ਗੱਲ ਫਿਲਮਾਂ ਵਿੱਚ ਮੇਰੇ ਕੰਮ ਕਰਨ ਦੀ, ਤਾਂ ਮੈਂ ਕਦੇ ਵੀ ਫਿਲਮਾਂ ਵਿੱਚ ਕੰਮ ਨਹੀਂ ਕਰਾਂਗਾ, ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਮੈਨੂੰ ਟੁੱਟੀ ਫੁੱਟੀ ਹਿੰਦੀ ਆਉਂਦੀ ਹੈ। ਜੇ ਮੈਂ ਤੇਰੇ ਆਖੇ ਲੱਗ ਕੇ ਫਿਲਮਾਂ ਵਿੱਚ ਕੰਮ ਕਰਨ ਲੱਗ ਵੀ ਪਿਆ ਤੇ ਹਿੰਦੀ ਵਾਲੇ ਪਾਸੇ ਨੂੰ ਹੋ ਗਿਆ, ਤਾਂ ਜੋ ਕੁਝ ਮੈਨੂੰ ਪੰਜਾਬੀ ਨੇ ਦਿੱਤਾ ਏ ਉਹ ਵੀ ਸਭ ਕੁਝ ਮੇਰਾ ਗਵਾਚ ਜਾਵੇਗਾ। ਹਿੰਦੀ ਬੋਲਦਾ ਬੋਲਦਾ ਮੈਂ ਆਪਣੀ ਸ਼ੁੱਧ ਪੰਜਾਬੀ ਮਾਂ ਬੋਲੀ ਤੋਂ ਵੀ ਜਾਵਾਂਗਾ। ਇਸ ਲਈ ਮੈਂ ਅੱਗੇ ਤੋਂ ਕਦੇ ਵੀ ਕੋਈ ਵੀ ਹਿੰਦੀ ਫਿਲਮ ਵਿੱਚ ਕੰਮ ਨਹੀਂ ਕਰਾਂਗਾ।
ਚਮਕੀਲੇ ਦੇ ਮੂੰਹੋਂ ਇਹ ਜਵਾਬ ਸੁਣ ਕੇ ਨਿੰਮੋ ਝਾਣੀ ਜਿਹੀ ਹੋ ਕੇ ਸ਼੍ਰੀਦੇਵੀ ਨੀਵੀਂ ਪਾ ਕੇ ਉੱਥੋਂ ਅੱਗੇ ਤੁਰ ਜਾਂਦੀ ਹੈ ਤੇ ਚਮਕੀਲਾ ਉੱਥੇ ਹੋਰਨਾਂ ਸਿਤਾਰਿਆਂ ਨੂੰ ਮਿਲਣ ਵਿੱਚ ਰੁੱਝ ਜਾਂਦਾ ਹੈ। ਇਹ ਅਮਰ ਸਿੰਘ ਚਮਕੀਲੇ ਦੀ ਬਾਲੀਵੁੱਡ ਹੀਰੋਇਨ ਸ਼੍ਰੀਦੇਵੀ ਦੇ ਨਾਲ ਪਹਿਲੀ ਤੇ ਸ਼ਾਇਦ ਆਖਰੀ ਮੁਲਾਕਾਤ ਸੀ, ਜਿਸ ਵਿੱਚ ਸ਼੍ਰੀਦੇਵੀ ਦੇ ਨਿਰਾਸ਼ਾ ਹੀ ਪੱਲੇ ਪਈ। ਤੇ ਰਹੀ ਗੱਲ ਚਮਕੀਲੇ ਦੀ, ਚਮਕੀਲੇ ਨੇ ਬਾਅਦ ਵਿੱਚ ਵੀ ਹਿੰਦੀ ਫਿਲਮਾਂ ਤਾਂ ਛੱਡੋ, ਕਿਸੇ ਪੰਜਾਬੀ ਫਿਲਮ ਵਿੱਚ ਵੀ ਕੰਮ ਨਹੀਂ ਸੀ ਕੀਤਾ। ਸੋ ਦੋਸਤੋ, ਇਹ ਸੀ ਮਰਹੂਮ ਗਾਇਕ ਅਮਰ ਸਿੰਘ ਚਮਕੀਲੇ ਦੀ ਅਦਾਕਾਰਾ ਸ਼੍ਰੀਦੇਵੀ ਨਾਲ ਹੋਈ ਮੁਲਾਕਾਤ ਦਾ ਇੱਕ ਕਿੱਸਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰ।